Canadian ਖਬਰਨਾਮਾ ਦੇ ਵਿੱਚ ਇੱਕ ਵੱਡੀ ਖਬਰ ਨਿਕਲ ਕੇ ਆ ਰਹੀ ਹੈ। ਕੰਮ ਤੋਂ ਅਧਿਐਨ ਤੱਕ ਦੀ ਗੱਲ ਕੀਤੀ ਜਾਵੇ ਤਾਂ ਅਮਰੀਕਾ ਆਪਣੀ ਕੈਨੇਡੀਅਨ ਯਾਤਰਾਵਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਤੁਸੀਂ ਕਿਵੇਂ ਸ਼ੁਰੂ ਕਰ ਸਕਦੇ ਹੋ? ਜਿਵੇਂ ਕਿ ਸੰਯੁਕਤ ਰਾਜ ਵਿੱਚ ਇੱਕ ਹੋਰ ਚੋਣ ਚੱਕਰ ਸ਼ੁਰੂ ਹੋਣ ਜਾ ਰਿਹਾ। ਆਨਲਾਈਨ ਡੇਟਾ ਸੁਝਾਅ ਦਿੰਦਾ ਹੈ ਕਿ ਕਿਸ ਅਮਰੀਕੀ ਅਤੇ ਅਮਰੀਕਾ ਵਿੱਚ ਰਹਿਣ ਵਾਲੇ ਵਿਅਕਤੀ ਕੈਨੇਡਾ ਨੂੰ ਇਮੀਗ੍ਰੇਸ਼ਨ ਵਿਕਲਪ ਵਜੋਂ ਵਿਚਾਰ ਰਹੇ ਨੇ। ਕੈਨੇਡਾ ਹਰ ਸਾਲ ਸੰਯੁਕਤ ਰਾਜ ਅਮਰੀਕਾ ਤੋਂ ਥੋੜ੍ਹੇ ਜਿਹੇ ਪਰ ਬਹੁਤ ਮਹੱਤਵਪੂਰਨ ਪ੍ਰਵਾਸੀ ਨੂੰ ਆਕਰਸ਼ਿਤ ਕਰਦਾ, ਜਿਵੇਂ ਇਹਨਾਂ ਵਿੱਚੋਂ ਬਹੁਤ ਸਾਰੇ ਆਪਣੇ ਦੇਸ਼ ਦੀ ਰਾਜਨੀਤਿਕ ਵਿਕਾਸ ਦੁਆਰਾ ਐਨੀਮੇਟਡ ਹੁੰਦੇ ਨੇ ਤੇ ਇਸ ਲਈ ਅਮਰੀਕੀ ਨਾਗਰਿਕ ਅਮਰੀਕਨ ਅਤੇ ਸੰਯੁਕਤ ਰਾਜ ਅਮਰੀਕਾ ਵਿੱਚ ਰਹਿਣ ਵਾਲੇ। ਅਮਰੀਕਾ ਤੋਂ ਕੈਨੇਡਾ ਜਾਣ ਦਾ ਸਭ ਤੋਂ ਆਸਾਨ ਤਰੀਕਾ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਸੰਯੁਕਤ ਰਾਜ ਦੇ ਨਾਗਰਿਕ ਕੈਨੇਡਾ ਜਾਣ ਦੇ ਕਈ ਤਰੀਕੇ ਨੇ। ਇਹਨਾਂ ਨੂੰ ਮੋਟੇ ਤੌਰ ਤੇ ਕੁਝ ਕੁ ਭਾਗਾਂ ਦੇ ਵਿੱਚ ਜਿੱਥੇ ਵੰਡਿਆ ਗਿਆ: ਅਸਥਾਈ ਨਿਵਾਸੀ ਮਾਰਗ ਅਤੇ ਸਥਾਈ ਨਿਵਾਸੀ ਨਾਗਰਿਕਤਾ ਮਾਰਗ। ਇਹ ਅਸਥਾਈ ਨਿਵਾਸੀ ਮਾਰਗ ਆਮ ਤੌਰ ਤੇ ਉਸ ਉਦੇਸ਼, ਫੰਕਸ਼ਨ ਜਾਂ ਕੰਮ ਨਾਲ ਜੁੜੇ ਹੁੰਦੇ ਨੇ ਜਿਸ ਲਈ ਕੋਈ ਵਿਅਕਤੀ ਕੈਨੇਡਾ ਆਇਆ, ਜਿਵੇਂ ਕਿ ਅਧਿਐਨ permit, work permit, tourist visa ਆਦਿ। ਇਹ ਮਾਰਗ ਅਮਰੀਕਾ ਨੂੰ ਇੱਕ ਅਸਥਾਈ ਸਮੇਂ ਦੇ ਲਈ ਕੈਨੇਡਾ ਵਿੱਚ ਰਹਿਣ ਅਤੇ ਕੰਮ ਕਰਨ ਜਾਂ ਫਿਰ ਅਧਿਐਨ ਕਰਨ ਦੀ ਇਜਾਜ਼ਤ ਦਿੰਦਾ। ਦੂਜੇ ਪਾਸੇ ਸਥਾਈ ਨਿਵਾਸੀ ਮਾਰਗ ਅਮਰੀਕੀਆਂ ਨੂੰ ਕੈਨੇਡਾ ਵਿੱਚ ਸਥਾਈ ਨਿਵਾਸੀ ਬਣਨ ਦੀ ਇਜਾਜ਼ਤ ਦਿੰਦਾ, ਜ਼ਰੂਰੀ ਤੌਰ ਤੇ ਉਹਨਾਂ ਨੂੰ ਆਪਣੀ ਅਮਰੀਕੀ ਨਾਗਰਿਕਤਾ ਦੇ ਬਰਾਬਰ ਰੱਖਦੇ ਹੋਏ ਕੈਨੇਡਾ ਵਿੱਚ ਆਪਣੀ ਇੱਛਾ ਅਨੁਸਾਰ ਰਹਿਣ ਅਤੇ ਵਸਣ ਦੀ ਯੋਗਤਾ ਪ੍ਰਦਾਨ ਕਰਦੇ ਨੇ। ਇਹ ਮਾਰਗ ਕਦੇ-ਕਦੇ, ਪਰ ਹਮੇਸ਼ਾ ਨਹੀਂ, ਇੱਕ ਵਿਕਲਪ ਹੁੰਦੇ ਨੇ ਜਦੋਂ ਇੱਕ ਅਸਥਾਈ ਨਿਵਾਸੀ ਮਾਰਗ ਦੁਆਰਾ ਆਯੋਜਿਤ ਬਣ ਜਾਂਦਾ ਹੈ। ਅੰਤ ਵਿੱਚ ਨਾਗਰਿਕਾਂ ਦੇ ਰਸਤੇ ਅਮਰੀਕੀਆਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਹਨਾਂ ਨੂੰ ਕੈਨੇਡੀਅਨ ਨਾਗਰਿਕਤਾ ਬਣਨ ਦੀ ਇਜਾਜ਼ਤ ਵੀ ਦਿੰਦਾ। ਅਮਰੀਕੀ ਨਾਗਰਿਕ ਇੱਕੋ ਸਮੇਂ ਸੰਯੁਕਤ ਰਾਜ ਅਤੇ ਕੈਨੇਡਾ ਦੋਵਾਂ ਦੇ ਦੋਹਰੇ ਨਾਗਰਿਕ ਹੋ ਸਕਦੇ ਨੇ ਤੇ ਦੂਜੀ ਨੂੰ ਪ੍ਰਾਪਤ ਕਰਨ ਲਈ ਇੱਕ ਨਾਗਰਿਕਤਾ ਛੱਡਣ ਦੀ ਜਿੱਥੇ ਜ਼ਰੂਰਤ ਨਹੀਂ ਹੈ। ਕੈਨੇਡਾ ਲਈ ਆਮ ਸਥਾਈ ਨਿਵਾਸੀ ਮਾਰਗ ਕੀ ਨੇ, ਇਸ ਤੇ ਵੀ ਗੱਲ ਕਰੀਏ ਤਾਂ ਇਸ ਸਵਾਲ ਤੇ ਖਾਸ ਤੌਰ ਤੇ ਉਸ ਕਿਸਮ ਦੇ ਅਸਥਾਈ ਨਿਵਾਸੀ ਰੁਤਬੇ ਦੁਆਰਾ ਵੰਡਿਆ ਜਾ ਸਕਦਾ ਜਿਸ ਦੇ ਪਿੱਛੇ ਕੋਈ ਕਰ ਸਕਦਾ ਤੇ ਵਿਦਿਆਰਥੀ ਤੇ ਕਰਮਚਾਰੀ। ਅਮਰੀਕੀ ਪੜ੍ਹਾਈ ਦੇ ਵਿੱਚ ਕੈਨੇਡਾ ਕਿਵੇਂ ਜਾ ਸਕਦੇ ਨੇ ਤੇ ਅਮਰੀਕਨ ਇਸ ਪੜ੍ਹਾਈ ਨੂੰ ਕੈਨੇਡਾ 'ਚ ਕਿਵੇਂ ਸਟੱਡੀ ਕਰ ਸਕਦੇ ਨੇ। ਹਰ ਸਾਲ ਲਗਭਗ 15,000 ਅਮਰੀਕੀ ਨਾਗਰਿਕ ਉੱਚ ਗੁਣਵੱਤਾ ਸਿੱਖਿਆ ਪ੍ਰਣਾਲੀ ਅਤੇ ਵਿਭਿੰਨ ਸੱਭਿਆਚਾਰਕ ਤਜਰਬਿਆਂ ਦੁਆਰਾ ਆਕਰਸ਼ਿਤ ਕੈਨੇਡਾ ਵਿੱਚ ਪੜ੍ਹਨ ਦੀ ਚੋਣ ਕਰਦੇ ਨੇ ਤੇ ਕੈਨੇਡਾ ਵਿੱਚ 1500 ਤੋਂ ਵੱਧ ਯੂਨੀਵਰਸਿਟੀ ਤੇ ਕਾਲਜ ਨੇ। ਤੇ ਉੱਥੇ ਦੱਸ ਦਈਏ ਕਿ ਇੱਕ ਵਾਰ ਮਨੋਨੀਤ ਲਰਨਿੰਗ ਇੰਸਟੀਚਿਊਟ DLI ਦੁਆਰਾ ਸਵੀਕਾਰ ਕੀਤੇ ਜਾਣ ਤੋਂ ਬਾਅਦ ਅਮਰੀਕਾ ਸਟੱਡੀ ਪਰਮਿਟ ਲਈ ਅਰਜ਼ੀ ਦੇ ਸਕਦੇ ਨੇ ਤੇ ਇਸ ਪ੍ਰਕਿਰਿਆ ਦੇ ਵਿੱਚ ਸਵੀਕ੍ਰਿਤੀ ਪੱਤਰ, ਟਿਊਸ਼ਨ, ਰਹਿਣ ਸਹਿਣ ਦੇ ਖਰਚਿਆਂ ਨੂੰ ਪੂਰਾ ਕਰਨ ਦੇ ਲੋੜੀਂਦੇ ਫੰਡਾਂ ਦੇ ਸਬੂਤ ਅਤੇ ਇੱਕ ਸਥਾਈ ਤਸਦੀਕ ਪੱਤਰ ਤੇ ਪੁਸ਼ਟੀ ਕਰਤਾ ਹੈ ਤੇ ਇੱਕ ਵਿੱਦਿਅਕ ਸੰਸਥਾ, ਵਿਦਿਆਰਥੀਆਂ ਦੀ ਸਵੀਕ੍ਰਿਤੀ ਜਾਂ ਸੂਬੇ ਜਾਂ ਖੇਤਰੀ ਸਰਕਾਰ ਦੁਆਰਾ ਮਾਨਤਾ ਪ੍ਰਾਪਤ ਜਮ੍ਹਾਂ ਕਰਾਉਣਾ ਸ਼ਾਮਲ ਹੈ। ਕੈਨੇਡਾ ਵਿੱਚ ਯੋਗ ਅੰਤਰਰਾਸ਼ਟਰੀ ਵਿਦਿਆਰਥੀ ਅਕਾਦਮਿਕ ਸਾਲ ਦੌਰਾਨ ਹਫ਼ਤੇ ਵਿੱਚ 20 ਘੰਟੇ ਜਾਂ ਫਿਰ ਅਨੁਸੂਚਿਤ ਬ੍ਰੇਕਾਂ, ਜਿਵੇਂ ਕਿ ਗਰਮੀਆਂ ਜਾਂ ਸਰਦੀਆਂ ਦੀਆਂ ਛੁੱਟੀਆਂ ਦੌਰਾਨ ਅਣਗਿਣਤ ਘੰਟੇ ਕੰਮ ਕਰ ਸਕਦੇ ਨੇ, ਜੋ ਉਹਨਾਂ ਦੀ ਆਮਦਨ ਨੂੰ ਪੂਰਕ ਕਰਨ ਲਈ ਕੰਮ ਦੀ ਕੀਮਤੀ ਤਜਰਬਾ ਹਾਸਲ ਕਰਨ ਵਿੱਚ ਮਦਦ ਵੀ ਕਰਦੇ ਨੇ। ਇੱਕ ਯੋਗ ਕੈਨੇਡੀਅਨ ਸੰਸਥਾ ਗ੍ਰੈਜੂਏਟ ਹੋਣ ਤੋਂ ਬਾਅਦ ਵਿਦਿਆਰਥੀ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਲਈ ਅਰਜ਼ੀ ਦੇ ਸਕਦੇ ਨੇ, ਜੋ ਉਹਨਾਂ ਨੂੰ 3 ਸਾਲ ਤੱਕ ਉਹਨਾਂ ਦੇ ਅਕਾਦਮਿਕ ਪ੍ਰੋਗਰਾਮਾਂ ਦੀ ਲੰਬਾਈ ਦੇ ਆਧਾਰ ਤੇ ਕੈਨੇਡੀਅਨਾਂ ਦੇ ਕੰਮ ਕਰਨ ਦੇ ਤਜਰਬੇ ਨੂੰ ਹਾਸਲ ਕਰਨ ਦੀ ਇਜਾਜ਼ਤ ਦਿੰਦੀ ਹੈ। ਇਹ ਅਨੁਭਵ ਕੈਨੇਡੀਅਨ ਸਕੂਲਾਂ ਅੰਤਰਰਾਸ਼ਟਰੀ ਗ੍ਰੈਜੂਏਟ, ਜਿਵੇਂ ਕਿ ਐਕਸਪ੍ਰੈਸ ਐਂਟਰੀ ਸਿਸਟਮ ਅਧੀਨ ਕੈਨੇਡੀਅਨ ਐਕਸਪੀਰੀਅੰਸ ਕਲਾਸ CEC ਲਈ ਸਮਰਪਿਤ ਮਾਰਗਾਂ ਰਾਹੀਂ ਸਥਾਈ ਨਿਵਾਸ ਪ੍ਰਾਪਤ ਕਰਨ ਦੀ ਸੰਭਾਵਨਾ ਨੂੰ ਮਹੱਤਵਪੂਰਨ ਚ ਵਾਧਾ ਵੇਖਿਆ ਜਾ ਸਕਦਾ ਹੈ। ਕੈਨੇਡਾ ਵਿੱਚ ਪੜ੍ਹਾਈ ਕਰਨ ਬਾਰੇ ਹੋਰ ਜਾਣਕਾਰੀ ਲਈ ਤੁਸੀਂ ਇਹਨਾਂ ਦੀ ਵੈਬਸਾਈਟ ਤੇ ਵੀ ਜਾ ਸਕਦੇ ਹੋ। ਅਮਰੀਕਨ ਕੈਨੇਡਾ ਵਿੱਚ ਕੰਮ ਕਰਨ ਲਈ ਕਿਵੇਂ ਆ ਸਕਦੇ ਨੇ, ਇਸ ਦੇ ਉੱਪਰ ਜੇ ਗੱਲਬਾਤ ਕੀਤੀ ਜਾਵੇ ਤਾਂ ਕੈਨੇਡਾ ਵਿੱਚ ਕੰਮ ਕਰਨ ਦੀ ਇੱਛਾ ਰੱਖਣ ਵਾਲੇ ਅਮਰੀਕੀਆਂ ਕੋਲ ਉਹਨਾਂ ਲਈ ਕਈ ਵਿਕਲਪ ਉਪਲਬਧ ਨੇ। ਹਰ ਇੱਕ ਵੱਖੋ ਵੱਖਰੇ ਹਾਲਾਤ ਅਤੇ ਰੁਜ਼ਗਾਰ ਦੀ ਕਿਸਮ ਨੂੰ ਪੂਰਾ ਕਰਦੇ ਨੇ। ਕੈਨੇਡਾ ਵਿੱਚ ਇੱਕ ਅਸਥਾਈ ਆਧਾਰ ਤੇ ਕਾਨੂੰਨੀ ਤੌਰ ਤੇ ਕੰਮ ਕਰਨ ਲਈ ਇੱਕ ਕੈਨੇਡੀਅਨ ਵਰਕ ਪਰਮਿਟ ਜ਼ਰੂਰੀ ਹੈ। ਵਰਕ ਪਰਮਿਟ ਨੂੰ ਮੋਟੇ ਤੌਰ ਤੇ ਮੁੱਖ ਕਿਸਮਾਂ ਵਿੱਚ ਵੰਡਿਆ ਜਾ ਸਕਦਾ ਹੈ: ਓਪਨ ਵਰਕ ਪਰਮਿਟ ਅਤੇ LMI ਆਧਾਰਿਤ ਬੰਦ ਵਰਕ ਪਰਮਿਟ। LMI ਆਧਾਰਿਤ ਵਰਕ ਪਰਮਿਟ ਅਕਸਰ ਇੱਕ ਵਿਦੇਸ਼ੀ ਕਰਮਚਾਰੀ ਨੌਕਰੀ ਤੇ ਰੱਖਣ ਲਈ ਇੱਕ ਰੁਜ਼ਗਾਰਦਾਤਾ ਨੂੰ ਇੱਕ ਲੇਬਰ ਮਾਰਕੀਟ ਪ੍ਰਭਾਵ ਮੁਲਾਂਕਣ LMI ਸੁਰੱਖਿਅਤ ਕਰਨਾ ਚਾਹੀਦਾ ਹੈ, ਜੋ ਸਬੂਤ ਵਜੋਂ ਕੰਮ ਕਰਦਾ ਹੈ। ਵਿਦੇਸ਼ੀ ਕਰਮਚਾਰੀ ਨਿਯੁਕਤ ਕਰਨ ਦਾ ਸਥਾਈ ਲੇਬਰ ਮਾਰਕੀਟ ਤੇ ਇੱਕ ਨਿਰਪੱਖ ਜਾਂ ਸਕਾਰਾਤਮਕ ਪ੍ਰਭਾਵ ਪਵੇਗਾ। ਇੱਕ ਵਾਰ LMI ਪ੍ਰਾਪਤ ਹੋਣ ਤੋਂ ਬਾਅਦ ਬਿਨੈਕਾਰ ਆਮ ਤੌਰ ਤੇ ਅਸਥਾਈ ਵਿਦੇਸ਼ੀ ਵਰਕਰ ਪ੍ਰੋਗਰਾਮ TFWP ਦੇ ਤਹਿਤ ਇਮੀਗ੍ਰੇਸ਼ਨ, ਰਿਫਿਊਜੀ ਅਤੇ ਸਿਟੀਜ਼ਨਸ਼ਿਪ ਕੈਨੇਡਾ IRCC ਤੋਂ ਅਸਥਾਈ ਵਰਕ ਪਰਮਿਟ ਲਈ ਅਰਜ਼ੀ ਦੇ ਸਕਦੇ ਨੇ। ਕੁਝ ਕਿੱਤੇ ਖਾਸ ਪ੍ਰੋਗਰਾਮਾਂ ਦੇ ਤਹਿਤ ਤੇਜ਼ ਪ੍ਰਕਿਰਿਆ ਲਈ ਯੋਗ ਹੋ ਸਕਦੇ ਨੇ। ਖਾਸ ਉੱਚ ਮੰਗ ਵਾਲੀਆਂ ਭੂਮਿਕਾ ਲਈ ਭਰਤੀ ਪ੍ਰਕਿਰਿਆ ਨੂੰ ਸੁਚਾਰੂ ਬਣਾਉਂਦੇ ਨੇ। ਓਪਨ ਵਰਕ ਪਰਮਿਟ ਕੈਨੇਡਾ ਵਿੱਚ ਬਹੁਤ ਸਾਰੇ ਵਰਕ ਪਰਮਿਟ ਧਾਰਕ LMIA ਦੀ ਲੋੜ ਨਹੀਂ ਹੈ। ਓਪਨ ਵਰਕ ਪਰਮਿਟ ਵਿਅਕਤੀ ਨੂੰ ਕੁਝ ਆਪਦਾਵਾਂ ਦੇ ਨਾਲ ਕੈਨੇਡਾ ਵਿੱਚ ਕਿਸੇ ਰੁਜ਼ਗਾਰਦਾਤਾਵਾਂ ਲਈ ਕੰਮ ਕਰਨ ਦੀ ਇਜਾਜ਼ਤ ਦਿੰਦੇ ਨੇ ਤੇ ਇਹ ਪਰਮਿਟ ਆਮ ਤੌਰ ਤੇ ਵਿਸ਼ੇਸ਼ ਪ੍ਰੋਗਰਾਮਾਂ ਜਿਵੇਂ ਕਿ International Experience Canada IEC program, ਜਿਵੇਂ ਕਿ ਵਰਕਿੰਗ ਹੌਲੀਡੇ ਵੀਜ਼ਾ ਸ਼ਾਮਲ ਹੁੰਦੇ ਨੇ, ਜਾਂ ਫਿਰ ਕੈਨੇਡੀਅਨ ਵਿੱਦਿਅਕ ਸੰਸਥਾਵਾਂ ਤੋਂ ਗ੍ਰੈਜੂਏਟਾਂ ਲਈ ਗ੍ਰੈਜੂਏਸ਼ਨ ਵਰਕ ਪਰਮਿਟ PGWP ਦੇ ਹਿੱਸੇ ਵਜੋਂ ਜਾਰੀ ਕੀਤੇ ਜਾਂਦੇ ਨੇ। ਖਾਸ ਤੌਰ ਤੇ ਅਮਰੀਕੀਆਂ ਕੋਲ ਵਰਕ ਪਰਮਿਟ ਦੇ ਕੁਝ ਵਿਕਲਪ ਵੀ ਨੇ। ਤੇ ਗਲੋਬਲ ਟੈਲੈਂਟ ਸਕੀਮ ਦਾ ਪਹਿਲੀ ਗੱਲ ਕੀਤੀ ਜਾਵੇ ਤਾਂ ਇਸ ਵਿੱਚ ਫੈਡਰਲ ਪ੍ਰੋਗਰਾਮਾਂ ਕੈਨੇਡਾ ਦੀ ਗਲੋਬਲ ਸਕਿੱਲ ਰਣਨੀਤੀ ਦਾ ਹਿੱਸਾ ਨੇ। ਉੱਚ ਵਿਅਕਤੀ ਅਤੇ IT ਖੇਤਰਾਂ ਵਿੱਚ ਕੈਨੇਡੀਅਨ ਰੁਜ਼ਗਾਰਦਾਤਾਵਾਂ ਨੂੰ ਤੁਰੰਤ ਹੁਨਰਮੰਦ ਵਿਦੇਸ਼ੀ ਕਾਮਿਆਂ ਨੂੰ ਨਿਯੁਕਤ ਕਰਨ ਦੀ ਇਜਾਜ਼ਤ ਦਿੰਦਾ ਜਦੋਂ ਕੋਈ ਕੈਨੇਡੀਅਨ ਉਪਲਬਧ ਨਹੀਂ ਹੁੰਦਾ। ਪ੍ਰਕਿਰਿਆ ਦੇ ਵਿੱਚ LMIA ਨੂੰ ਪੂਰਾ ਕਰਨ ਅਤੇ ਖਾਸ ਲੋੜਾਂ ਨੂੰ ਪੂਰਾ ਕਰਨਾ ਸ਼ਾਮਲ ਹੈ, ਜਿਵੇਂ ਕਿ ਤਨਖਾਹ, ਪ੍ਰਤੀਬੱਧਤਾ। ਗਲੋਬਲ ਟੈਲੈਂਟ ਸਟਰੀਮ ਦੇ ਤਹਿਤ ਵਰਕ ਪਰਮਿਟ ਦੀਆਂ ਅਰਜ਼ੀਆਂ ਤੇ ਆਮ ਤੌਰ ਤੇ ਇੱਕ ਮਹੀਨਾ ਜਾਂ ਇਸ ਤੋਂ ਘੱਟ ਸਮੇਂ ਵਿੱਚ ਕਾਰਵਾਈ ਕੀਤੀ ਜਾਂਦੀ ਹੈ। ਤੇ ਦੂਸਰਾ ਕੈਨੇਡਾ ਅਮਰੀਕਾ ਮੈਕਸੀਕੋ ਸਮਝੌਤਾ, ਪਹਿਲਾਂ NAFTA ਵਜੋਂ ਜਾਣਿਆ ਜਾਂਦਾ ਸੀ ਤੇ ਉੱਥੇ ਹੀ CUSMA Canada ਵਿੱਚ ਸਥਾਈ ਵਰਕ ਪਰਮਿਟਾਂ ਦੇ ਲਈ ਅਰਜ਼ੀ ਦੇਣ ਵਾਲੇ ਅਮਰੀਕੀ ਨਾਗਰਿਕਾਂ ਲਈ ਇੱਕ ਸੁਚਾਰੂ ਪ੍ਰਤੀਕਿਰਿਆ ਦੀ ਸਹੂਲਤ ਦਿੰਦਾ ਹੈ। ਤੇ ਉੱਥੇ ਦੱਸ ਦਈਏ ਕਿ CUSMA ਅਧੀਨ ਵਰਕ ਪਰਮਿਟਾਂ ਲਈ ਆਮ ਤੌਰ ਤੇ LMIA ਦੀ ਲੋੜ ਨਹੀਂ ਹੁੰਦੀ। ਅਮਰੀਕੀ ਨਾਗਰਿਕ ਦੇ CUSMA ਅਧੀਨ ਕੈਨੇਡਾ ਵਿੱਚ ਪੇਸ਼ੇਵਰ ਇੰਟਰਾ ਕੰਪਨੀ ਟ੍ਰਾਂਸਫਰ ਵਪਾਰਕ ਨਿਵੇਸ਼ ਵਜੋਂ ਕੰਮ ਕਰਦੇ ਨੇ। ਪੇਸ਼ੇਵਰਾਂ ਨੂੰ 60 ਤੋਂ ਵੱਧ ਨਿਸ਼ਾਨਾ ਜਿੱਥੇ ਪੇਸ਼ਿਆਂ ਦੇ ਵਿੱਚ ਇੱਕ ਦੇ ਵਿੱਚ ਯੋਗਤਾ ਪ੍ਰਾਪਤ ਹੋਣੀ ਚਾਹੀਦੀ ਹੈ। ਇੰਟਰਾ ਕੰਪਨੀ ਤਬਾਦਲੇ ਦੇ ਲਈ ਲਾਜ਼ਮੀ ਤੌਰ ਤੇ ਪ੍ਰਬੰਧਕੀ, ਕਾਰਜਕਾਰੀ ਜਾਂ ਵਿਸ਼ੇਸ਼ ਗਿਆਨ ਦੀ ਭੂਮਿਕਾ ਵਿੱਚ ਪਿਛਲੇ 3 ਸਾਲਾਂ ਵਿੱਚ ਘੱਟੋ ਘੱਟ ਲਈ ਇੱਕ ਆਪਣੇ US ਮਾਲਕ ਲਈ ਲਗਾਤਾਰ ਨਿਯੁਕਤ ਕੀਤੇ ਗਏ ਹੋਣ। ਵਪਾਰੀਆਂ ਅਤੇ ਨਿਵੇਸ਼ਕਾਂ ਨੂੰ ਲਾਜ਼ਮੀ ਤੌਰ ਤੇ ਕੈਨੇਡਾ ਅਤੇ ਅਮਰੀਕਾ ਵਿਚਕਾਰ ਮਹੱਤਵਪੂਰਨ ਵਪਾਰ ਜਾਂ ਕੈਨੇਡੀਅਨ ਕਾਰੋਬਾਰ ਵਿੱਚ ਮਹੱਤਵਪੂਰਨ ਨਿਵੇਸ਼ਤਾ ਦਾ ਪ੍ਰਦਰਸ਼ਨ ਕਰਨਾ ਚਾਹੀਦਾ ਹੈ। ਤੇ ਉੱਥੇ ਦੱਸ ਦਈਏ ਕਿ ਇੰਟਰਾ ਕੰਪਨੀ ਟ੍ਰਾਂਸਫਰ ਅਮਰੀਕਾ ਅਤੇ ਕੈਨੇਡਾ ਵਿਚਕਾਰ ਮਜ਼ਬੂਤ ਵਪਾਰਕ ਸੰਬੰਧਾਂ ਨੂੰ ਦੇਖਦੇ ਹੋਏ ਬਹੁਤ ਸਾਰੇ ਅਮਰੀਕੀ ਕਾਰੋਬਾਰਾਂ ਦੀ ਕੈਨੇਡਾ ਵਿੱਚ ਸ਼ਾਖਾਵਾਂ, ਸਹਿਯੋਗੀ ਅਤੇ ਸਹਾਇਕ ਕੰਪਨੀਆਂ ਨੇ ਤੇ ਇੰਟਰਾ ਕੰਪਨੀ ਟ੍ਰਾਂਸਫਰ ਪ੍ਰੋਗਰਾਮਾਂ ਇਹਨਾਂ ਕਾਰੋਬਾਰਾਂ ਨੂੰ LMIA ਦੀ ਲੋੜ ਤੋਂ ਬਿਨਾਂ ਕਰਮਚਾਰੀਆਂ ਨੂੰ ਕੈਨੇਡਾ ਲਿਆਉਣ ਦੀ ਇਜਾਜ਼ਤ ਦਿੰਦਾ ਹੈ। ਜੋ ਕਰਮਚਾਰੀ ਖਾਸ ਤੌਰ ਤੇ ਕਾਰਜਕਾਰੀ, ਪ੍ਰਬੰਧਕੀ ਅਤੇ ਵਿਸ਼ੇਸ਼ ਗਿਆਨ ਭੂਮਿਕਾ ਵਾਲੇ ਅਤੇ ਆਪਣੇ ਪਰਿਵਾਰਾਂ ਨੂੰ ਕੈਨੇਡਾ ਵਿੱਚ ਲੈ ਕੇ ਆ ਸਕਦੇ ਨੇ। ਤੇ ਉੱਥੇ ਵਰਕ ਪਰਮਿਟ ਤੋਂ ਬਿਨਾਂ ਕੰਮ ਕਰਨਾ, ਕੁਝ ਅਮਰੀਕੀ ਨਾਗਰਿਕ ਅਸਥਾਈ ਵਰਕ ਪਰਮਿਟਾਂ ਤੋਂ ਬਿਨਾਂ ਕੈਨੇਡਾ ਵਿੱਚ ਕੰਮ ਕਰ ਸਕਦੇ ਨੇ। ਇਸ ਲਈ ਉਹ ਕਾਰੋਬਾਰੀ ਵਿਜ਼ਟਰ ਸ਼ਾਮਲ ਹਨ ਜੋ ਵਪਾਰਕ ਗਤੀਵਿਧੀਆਂ ਵਿੱਚ ਸ਼ਾਮਲ ਹੁੰਦੇ ਨੇ, ਪਰ ਕੈਨੇਡੀਅਨ ਲੇਬਰ ਮਾਰਕੀਟ ਵਿੱਚ ਦਾਖਲ ਨਹੀਂ ਹੁੰਦੇ। ਤੇ ਆਖਰ ਦੇ ਵਿੱਚ ਕੰਮ ਕਾਜੀ ਛੁੱਟੀਆਂ ਅੰਤਰਰਾਸ਼ਟਰੀ ਅਨੁਭਵ Canada, International Experience Canada IEC program ਦੇ ਤਹਿਤ 18 ਤੋਂ 35 ਸਾਲ ਦੀ ਉਮਰ ਵਿੱਚ ਅਮਰੀਕੀ ਨਾਗਰਿਕ ਜੋ 12 ਮਹੀਨਿਆਂ ਲਈ ਓਪਨ ਵਰਕ ਪਰਮਿਟ ਪ੍ਰਾਪਤ ਕਰ ਸਕਦੇ ਨੇ। ਇਹ ਪ੍ਰੋਗਰਾਮ ਨੌਜਵਾਨਾਂ ਦੇ ਲਈ ਤਿਆਰ ਕੀਤਾ ਗਿਆ, ਜਿਸ ਵਿੱਚ ਹਾਲ ਹੀ ਦੇ ਫੁੱਲ ਟਾਈਮ ਪੋਸਟ ਸੈਕੰਡਰੀ ਵਿਦਿਆਰਥੀ, ਅੰਤਮ ਸਾਲ ਦੇ ਉਹ ਵਿਦਿਆਰਥੀ ਸ਼ਾਮਲ ਨੇ ਜੋ ਪੜ੍ਹਾਈ ਵਿੱਚ ਵਾਪਸ ਨਹੀਂ ਆ ਰਹੇ ਹਨ, ਕੰਮ ਦਾ ਤਜਰਬਾ ਹਾਸਲ ਕਰਨ ਅਤੇ ਕੈਨੇਡਾ ਵਿੱਚ ਕੰਮਕਾਜੀ ਛੁੱਟੀਆਂ ਦਾ ਆਨੰਦ ਲੈਣ ਲਈ ਆਏ ਨੇ। ਕੈਨੇਡਾ ਵਿੱਚ ਵਰਕ ਪਰਮਿਟ ਪ੍ਰਾਪਤ ਕਰਨ ਬਾਰੇ ਹੋਰ ਵਧੇਰੇ ਜਾਣਕਾਰੀ ਤੁਸੀਂ ਚਾਹੁੰਦੇ ਹੋ ਤਾਂ ਤੁਸੀਂ ਇਹਨਾਂ ਦੀ ਵੈਬਸਾਈਟ ਤੇ ਵੀ ਜਾ ਕੇ ਜਾਣਕਾਰੀ ਇਕੱਤਰ ਕਰ ਸਕਦੇ ਹੋ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਇਸੇ ਤਰ੍ਹਾਂ ਚੱਲਣਗੀਆਂ। ਦੇਸ਼ ਦੀਆਂ ਤਮਾਮ ਖਬਰਾਂ ਦੇਖਣ ਵਾਸਤੇ ਬਣੇ ਰਹੋ aaj news wala ਦੇ ਨਾਲ।